ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਪੰਥ ਤੇ ਪੰਜਾਬ ਨੂੰ ਬਹੁਤ-ਬਹੁਤ ਵਧਾਈਆਂ ਕਿ ਭਾਈ ਅੰਮ੍ਰਿਤਪਾਲ ਸਿੰਘ ਜਿੱਤ ਗਿਆ, ਸਾਡਾ ਸਿੰਘ ਜਿੱਤ ਗਿਆ ਏ। ਇਹ ਕੇਵਲ ਇੱਕ ਸਿੰਘ ਦੀ ਜਿੱਤ ਨਹੀਂ ਹੈ, ਇਹ ਸਾਰੇ ਖਾਲਸਾ ਪੰਥ ਦੀ ਜਿੱਤ ਹੈ। ਤੇ ਖਡੂਰ ਸਾਹਿਬ ਵਾਲਿਓ, ਤੁਸੀਂ 20 ਪਹੁੰਚਾ ਦਿੱਤੀ ਹੈ ਤੇ ਬਹੁਤ ਸੋਹਣੀ ਇੱਕ ਜਿੱਤ ਪ੍ਰਾਪਤ ਹੋਈ ਹੈ ਆਪਣੇ ਸਿੰਘ ਨੂੰ। ਇਸ ਜਿੱਤ ਦਾ ਸਿਹਰਾ ਉਸ ਹਰ ਸੱਜਣ ਨੂੰ ਜਾਂਦਾ ਜਿਹਨੇ ਇਸ ਮੁਹਿੰਮ ਦੇ ਵਿੱਚ ਆਪਣਾ ਰੋਲ ਨਿਭਾਇਆ ਹੈ, ਕਿਉਂਕਿ ਅਸੀਂ ਤਾਂ ਚਲੋ ਪ੍ਰਚਾਰ ਕਰਨਾ ਸੀ, ਸਾਡੀ ਜ਼ਿੰਮੇਵਾਰੀ ਬਣਦੀ ਸੀ। ਅਸੀਂ ਤਾਂ ਚਲੋ ਆਪਣੀ ਜ਼ਿੰਮੇਵਾਰੀ ਨੂੰ 100% ਨਿਭਾਉਣ ਦਾ ਯਤਨ ਕੀਤਾ ਏ, ਪਰ ਹਰ ਉਸ ਸੱਜਣ ਦਾ ਬਹੁਤ-ਬਹੁਤ ਧੰਨਵਾਦ ਹੈ ਜਿਹਨੇ ਨਿੱਕੇ ਤੋਂ ਲੈ ਕੇ ਵੱਡੇ ਪੱਧਰ ਤੱਕ ਆਪਣੇ ਰੋਲ ਨੂੰ ਅਦਾ ਕੀਤਾ ਹੈ ਤੇ ਨਿਭਾਇਆ ਹੈ। ਭਾਵੇਂ ਪ੍ਰਚਾਰਕ ਦਾ ਰੋਲ ਹੋਵੇ, ਭਾਵੇਂ ਉਹ ਮੀਟਿੰਗ ਅਰੇਂਜ ਕਰਨ ਦਾ ਰੋਲ ਹੋਵੇ, ਭਾਵੇਂ ਉਹ ਦਿਨ ਰਾਤ ਇੱਕ ਕਰਕੇ ਡੋਰ ਟੂ ਡੋਰ ਪ੍ਰਚਾਰ ਕਰਨ ਦਾ ਰੋਲ ਹੋਵੇ, ਭਾਵੇਂ ਉਹ ਬੂਥ ਸਾਂਭਣ ਦਾ ਰੋਲ ਹੋਵੇ, ਭਾਵੇਂ ਹੋਰਾਂ ਪਰਿਵਾਰਾਂ ਨੂੰ ਕਨਵਿੰਸ ਕਰਨ ਦਾ ਰੋਲ ਹੋਵੇ ਕਿ ਆਪਾਂ ਸਹੀ ਥਾਂ ਤੇ ਪੰਥ ਦੇ ਹਿੱਤ ਦੇ ਵਿੱਚ ਜਿਹੜੀ ਆ ਉਹ ਵੋਟ ਪਾਉਣੀ ਹੈ। ਮੇਰੇ ਖਿਆਲ ਦੇ ਨਾਲ ਸਾਡੇ ਤੋਂ ਨਾਲੋਂ ਵੀ ਜ਼ਿਆਦਾ ਜਿਹੜਾ ਕ੍ਰੈਡਿਟ ਹੈ ਉਹ ਉਹਨਾਂ ਸੱਜਣਾਂ ਨੂੰ ਜਾਣਾ ਚਾਹੀਦਾ ਹੈ। ਇਹ ਜਿੱਤ ਖਾਲਸਾ ਪੰਥ ਦੀ ਜਿੱਤ ਹੈ ਤੇ ਇਹਦੇ ਨਾਲ ਇਹ ਸਿੱਧ ਹੋ ਗਿਆ ਹੈ ਕਿ ਜਦੋਂ ਖਾਲਸਾ ਪੰਥ ਸਿਰ ਜੋੜ ਕੇ ਬੈਠ ਜਾਂਦਾ ਹੈ, ਕੋਈ ਵੀ ਮੁਹਿੰਮ ਇੰਨੀ ਵੱਡੀ ਨਹੀਂ ਕਿ ਖਾਲਸਾ ਪੰਥ ਫਤਿਹ ਨਾ ਕਰ ਸਕੇ। ਪਰ ਮੇਰੀ ਇੱਕ ਬੇਨਤੀ ਜ਼ਰੂਰ ਹੈ, ਸਾਨੂੰ ਯਾਦ ਰਹੇ ਕਿ 1984 ਦੇ ਘੱਲੂਘਾਰੇ ਦੇ ਦਿਨ ਚੱਲਦੇ ਪਏ ਹੈ। ਸੋ ਆਪਾਂ ਇਸ ਜਿੱਤ ਨੂੰ ਸ਼ੁਕਰਾਨੇ ਵਜੋਂ ਹੀ ਮਨਾਉਣਾ ਹੈ, ਕੋਈ ਢੋਲ ਢਮੱਕਾ ਨਹੀਂ ਕਰਨਾ। ਤੇ ਆਪਾਂ ਗੁਰੂ ਘਰ ਜਾ ਕੇ ਤੇ ਉਸ ਅਕਾਲ ਪੁਰਖ ਦਾ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰੀਏ ਕਿ ਜੋ ਮੁਹਿੰਮ ਅੱਜ ਤੋਂ ਇੱਕ ਮਹੀਨਾ ਪਹਿਲਾਂ ਅਸੀਂ ਵਿੱਢੀ ਸੀ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਓਟ ਤੇ ਕਿਰਪਾ ਸਦਕਾ, ਸੰਗਤਾਂ ਦੇ ਪਿਆਰ ਸਦਕਾ ਉਹ ਮੁਹਿੰਮ ਜਿਹੜੀ ਆ ਫਤਿਹ ਹੋ ਗਈ ਹੈ। ਇਸ ਜਿੱਤ ਦੀਆਂ ਸਭ ਨੂੰ ਬਹੁਤ-ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਪੰਥ ਤੇ ਪੰਜਾਬ ਨੂੰ ਬਹੁਤ-ਬਹੁਤ ਵਧਾਈਆਂ ਕਿ ਭਾਈ ਅੰਮ੍ਰਿਤਪਾਲ ਸਿੰਘ ਜਿੱਤ ਗਿਆ, ਸਾਡਾ ਸਿੰਘ ਜਿੱਤ ਗਿਆ ਏ। ਇਹ ਕੇਵਲ ਇੱਕ ਸਿੰਘ ਦੀ ਜਿੱਤ ਨਹੀਂ ਹੈ, ਇਹ ਸਾਰੇ ਖਾਲਸਾ ਪੰਥ ਦੀ ਜਿੱਤ ਹੈ। ਤੇ ਖਡੂਰ ਸਾਹਿਬ ਵਾਲਿਓ, ਤੁਸੀਂ 20 ਪਹੁੰਚਾ ਦਿੱਤੀ ਹੈ ਤੇ ਬਹੁਤ ਸੋਹਣੀ ਇੱਕ ਜਿੱਤ ਪ੍ਰਾਪਤ ਹੋਈ ਹੈ ਆਪਣੇ ਸਿੰਘ ਨੂੰ। ਇਸ ਜਿੱਤ ਦਾ ਸਿਹਰਾ ਉਸ ਹਰ ਸੱਜਣ ਨੂੰ ਜਾਂਦਾ ਜਿਹਨੇ ਇਸ ਮੁਹਿੰਮ ਦੇ ਵਿੱਚ ਆਪਣਾ ਰੋਲ ਨਿਭਾਇਆ ਹੈ, ਕਿਉਂਕਿ ਅਸੀਂ ਤਾਂ ਚਲੋ ਪ੍ਰਚਾਰ ਕਰਨਾ ਸੀ, ਸਾਡੀ ਜ਼ਿੰਮੇਵਾਰੀ ਬਣਦੀ ਸੀ। ਅਸੀਂ ਤਾਂ ਚਲੋ ਆਪਣੀ ਜ਼ਿੰਮੇਵਾਰੀ ਨੂੰ 100% ਨਿਭਾਉਣ ਦਾ ਯਤਨ ਕੀਤਾ ਏ, ਪਰ ਹਰ ਉਸ ਸੱਜਣ ਦਾ ਬਹੁਤ-ਬਹੁਤ ਧੰਨਵਾਦ ਹੈ ਜਿਹਨੇ ਨਿੱਕੇ ਤੋਂ ਲੈ ਕੇ ਵੱਡੇ ਪੱਧਰ ਤੱਕ ਆਪਣੇ ਰੋਲ ਨੂੰ ਅਦਾ ਕੀਤਾ ਹੈ ਤੇ ਨਿਭਾਇਆ ਏ। ਭਾਵੇਂ ਪ੍ਰਚਾਰਕ ਦਾ ਰੋਲ ਹੋਵੇ, ਭਾਵੇਂ ਉਹ ਮੀਟਿੰਗ ਅਰੇਂਜ ਕਰਨ ਦਾ ਰੋਲ ਹੋਵੇ, ਭਾਵੇਂ ਉਹ ਦਿਨ ਰਾਤ ਇੱਕ ਕਰਕੇ ਡੋਰ ਟੂ ਡੋਰ ਪ੍ਰਚਾਰ ਕਰਨ ਦਾ ਰੋਲ ਹੋਵੇ, ਭਾਵੇਂ ਉਹ ਬੂਥ ਸਾਂਭਣ ਦਾ ਰੋਲ ਹੋਵੇ, ਭਾਵੇਂ ਹੋਰਾਂ ਪਰਿਵਾਰਾਂ ਨੂੰ ਕਨਵਿੰਸ ਕਰਨ ਦਾ ਰੋਲ ਹੋਵੇ ਕਿ ਆਪਾਂ ਸਹੀ ਥਾਂ ਤੇ ਪੰਥ ਦੇ ਹਿੱਤ ਦੇ ਵਿੱਚ ਜਿਹੜੀ ਆ ਉਹ ਵੋਟ ਪਾਉਣੀ ਹੈ। ਮੇਰੇ ਖਿਆਲ ਦੇ ਨਾਲ ਸਾਡੇ ਤੋਂ ਨਾਲੋਂ ਵੀ ਜ਼ਿਆਦਾ ਜਿਹੜਾ ਕ੍ਰੈਡਿਟ ਹੈ ਉਹ ਉਹਨਾਂ ਸੱਜਣਾਂ ਨੂੰ ਜਾਣਾ ਚਾਹੀਦਾ ਹੈ। ਇਹ ਜਿੱਤ ਖਾਲਸਾ ਪੰਥ ਦੀ ਜਿੱਤ ਹੈ ਤੇ ਇਹਦੇ ਨਾਲ ਇਹ ਸਿੱਧ ਹੋ ਗਿਆ ਹੈ ਕਿ ਜਦੋਂ ਖਾਲਸਾ ਪੰਥ ਸਿਰ ਜੋੜ ਕੇ ਬੈਠ ਜਾਂਦਾ ਹੈ, ਕੋਈ ਵੀ ਮੁਹਿੰਮ ਇੰਨੀ ਵੱਡੀ ਨਹੀਂ ਕਿ ਖਾਲਸਾ ਪੰਥ ਫਤਿਹ ਨਾ ਕਰ ਸਕੇ। ਪਰ ਮੇਰੀ ਇੱਕ ਬੇਨਤੀ ਜ਼ਰੂਰ ਹੈ, ਸਾਨੂੰ ਯਾਦ ਰਹੇ ਕਿ 1984 ਦੇ ਘੱਲੂਘਾਰੇ ਦੇ ਦਿਨ ਚੱਲਦੇ ਪਏ ਹੈ। ਸੋ ਆਪਾਂ ਇਸ ਜਿੱਤ ਨੂੰ ਸ਼ੁਕਰਾਨੇ ਵਜੋਂ ਹੀ ਮਨਾਉਣਾ ਹੈ, ਕੋਈ ਢੋਲ ਢਮੱਕਾ ਨਹੀਂ ਕਰਨਾ। ਤੇ ਆਪਾਂ ਗੁਰੂ ਘਰ ਜਾ ਕੇ ਤੇ ਉਸ ਅਕਾਲ ਪੁਰਖ ਦਾ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰੀਏ ਕਿ ਜੋ ਮੁਹਿੰਮ ਅੱਜ ਤੋਂ ਇੱਕ ਮਹੀਨਾ ਪਹਿਲਾਂ ਅਸੀਂ ਵਿੱਢੀ ਸੀ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਓਟ ਤੇ ਕਿਰਪਾ ਸਦਕਾ, ਸੰਗਤਾਂ ਦੇ ਪਿਆਰ ਸਦਕਾ ਉਹ ਮੁਹਿੰਮ ਜਿਹੜੀ ਆ ਫਤਿਹ ਹੋ ਗਈ ਹੈ। ਇਸ ਜਿੱਤ ਦੀਆਂ ਸਭ ਨੂੰ ਬਹੁਤ-ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।